ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ 14 ਮਹੀਨੇ ਦਾ ਲਗਭਗ ਜੋ ਮੋਰਚਾ ਸੀ, ਉਹ ਲੱਗਿਆ ਰਿਹਾ। ਪਰ ਕੱਲ ਚੰਡੀਗੜ੍ਹ ਮੀਟਿੰਗ ਤੋਂ ਬਾਅਦ ਜਿੱਥੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਉਸ ਤੋਂ ਬਾਅਦ ਜਿਸ ਤਰ੍ਹਾਂ ਆਖਿਆ ਜਾ ਰਿਹਾ ਸੀ ਕਿ ਸਰਕਾਰ ਕੋਈ ਵੱਡਾ ਐਕਸ਼ਨ ਲਵੇਗੀ। ਇਸ ਸਮੇਂ ਅਸੀਂ ਖਨੌਰੀ ਬਾਰਡਰ ਦੇ ਉੱਤੇ ਖੜੇ ਹਾਂ। ਤੁਸੀਂ ਵੇਖ ਵੀ ਸਕਦੇ ਹੋ ਤਸਵੀਰਾਂ, ਜੋ ਇਹ ਟਰੈਕਟਰ ਜਾ ਰਹੇ ਨੇ, ਜੋ ਟਰੈਕਟਰ ਜਾ ਰਹੇ ਨੇ, ਇਹ ਟਰੈਕਟਰ ਜੋ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਨੇ, ਰੈਣ ਬਸੇਰਾ ਬਣਾਇਆ ਹੋਇਆ ਸੀ ਕਿਸਾਨਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ। ਇਸ ਜਗ੍ਹਾ ਤੋਂ ਸ਼ੁਰੂ ਹੁੰਦਾ ਸੀ, ਇਹ ਪਹਿਲਾ ਪੁਆਇੰਟ ਆ, ਪਹਿਲੀ ਟਰਾਲੀ ਨਜ਼ਰ ਆਉਂਦੀ ਸੀ ਇਸ ਜਗ੍ਹਾ ਦੇ ਉੱਤੇ। ਪਰ ਦੇਰ ਰਾਤ ਲਗਾਤਾਰ ਜੋ ਟਰੈਕਟਰ, ਟਰਾਲੀਆਂ, JCB ਮਸ਼ੀਨਾਂ ਦੀ ਗੱਲ ਕਰ ਲਈਏ, ਤੁਹਾਨੂੰ ਇੱਕ ਮਸ਼ੀਨ ਵੀ ਦਿਖਾਉਣੇ ਆ, ਤਾਂ ਲਗਾਤਾਰ ਜੋ ਮਸ਼ੀਨਰੀ ਆ ਉਹ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੀ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਜਗ੍ਹਾ ਤੋਂ ਅੱਗੇ ਜਾਣ ਦੀ ਕਿਸੇ ਵੀ ਵਿਅਕਤੀ ਨੂੰ ਪਰਮਿਸ਼ਨ ਨਹੀਂ। ਕਿ ਅੱਗੇ ਕੀ ਹੋ ਰਿਹਾ, ਤੁਹਾਨੂੰ ਦੱਸ ਦਈਏ ਕਿ ਤਕਰੀਬਨ 2-2.5 ਕਿਲੋਮੀਟਰ ਦਾ ਜੋ ਰਸਤਾ, ਜੋ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਸੀ ਕੇਂਦਰ ਸਰਕਾਰ ਤੋਂ, ਜੋ ਉਹਨਾਂ ਦੀਆਂ ਮੰਗਾਂ ਸੀ, ਚਾਹੇ ਉਹ MSP ਦੀ ਗੱਲ ਹੋਵੇ ਜਾਂ ਫਿਰ ਲਖੀਮਪੁਰ ਖੀਰੀ ਵਿਖੇ ਜੋ ਘਟਨਾ ਵਾਪਰੀ ਸੀ ਉਸ ਦੇ ਦੋਸ਼ੀਆਂ ਦੀ ਗੱਲ ਹੋਵੇ। ਪਰ ਦੇਰ ਰਾਤ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ। ਜੋ ਕਿਸਾਨ ਜਥੇਬੰਦੀਆਂ ਇਸ ਜਗ੍ਹਾ ਤੋਂ ਸ਼ੁਰੂ ਹੁੰਦੀਆਂ ਸੀ, ਜਿਨ੍ਹਾਂ ਦੇ ਟੈਂਟ ਲਗਾਏ ਗਏ ਸੀ, ਟਰਾਲੀਆਂ ਦੇ ਵਿੱਚ ਰੈਣ ਬਸੇਰੇ ਬਣਾਏ ਗਏ ਸੀ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀਆਂ ਜੋ ਟਰਾਲੀਆਂ ਸੀ ਉਹਨਾਂ ਨੂੰ ਹੋਰ ਜਗ੍ਹਾ ਤੇ ਸ਼ਿਫਟ ਕਰ ਦਿੱਤਾ ਗਿਆ। ਲਗਾਤਾਰ ਜੋ ਉਹਨਾਂ ਦਾ ਸਾਜੋ ਸਮਾਨ ਸੀ ਉਹ ਪ੍ਰਸ਼ਾਸਨ ਦੇ ਵੱਲੋਂ ਚੱਕਿਆ ਜਾ ਰਿਹਾ। ਅਤੇ ਰਾਤ ਵੀ ਆਪਾਂ ਵੇਖਿਆ ਕਿ DIG Mandeep Singh Sidhu ਵੱਲੋਂ ਆਖਿਆ ਗਿਆ ਸੀ ਕਿ ਸਾਨੂੰ ਹਦਾਇਤਾਂ ਨੇ, ਹੁਕਮ ਨੇ ਸਰਕਾਰ ਦੇ ਕਿ ਇਹ ਰਸਤਾ ਕਲੀਨ ਕਰਾਉਣਾ, ਇਸ ਰਸਤੇ ਨੂੰ ਚਾਲੂ ਕਰਾਉਣਾ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣੇ ਵਾਲੇ ਪਾਸਿਓਂ ਵੀ ਦੱਸਿਆ ਜਾ ਰਿਹਾ ਕਿ ਜੋ ਕੰਧਾਂ ਖਿੱਚੀਆਂ ਗਈਆਂ ਸੀ, ਸੀਮਿੰਟ ਦੀਆਂ ਕੰਧਾਂ ਖਿੱਚੀਆਂ ਗਈਆਂ ਸੀ, ਉਸ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਟਰੈਕਟਰ ਟਰਾਲੀ ਸਮੇਤ ਜੋ ਕਿਸਾਨਾਂ ਦੇ ਰੈਣ ਬਸੇਰੇ ਬਣੇ ਹੋਏ ਸੀ, ਟਰਾਲੀਆਂ ਸੀ, ਇਸ ਜਗ੍ਹਾ ਦੇ ਉੱਤੇ ਪੁਲਿਸ ਮੁਲਾਜ਼ਮ ਖੁਦ ਵੀ ਦਿਖਾਈ ਦੇ ਰਹੇ ਨੇ ਕਿ ਉਹਨਾਂ ਨੂੰ ਦੂਰ ਦਰਾਜੇ ਇਸ ਜਗ੍ਹਾ ਤੋਂ ਲੈ ਕੇ ਜਾ ਰਿਹਾ। ਬੇਸ਼ੱਕ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਵੀ ਆਖਿਆ ਗਿਆ ਸੀ ਕਿ ਜੋ ਸਾਡੇ ਨਾਲ ਧੱਕਾ ਕੀਤਾ ਗੌਰਮੈਂਟ ਨੇ, ਉਸ ਦੇ ਖਿਲਾਫ ਕਈ ਨੈਸ਼ਨਲ ਹਾਈਵੇਆਂ ਨੂੰ ਬੰਦ ਕੀਤਾ ਜਾਊਗਾ, ਰੋਸ ਵਿਅਕਤ ਕੀਤਾ ਜਾਊਗਾ। ਪਰ ਜੇਕਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਗੱਲ ਕਰ ਲਈਏ ਤਾਂ ਉਗਰਾਹਾਂ ਦੇ ਜੋ ਕੌਮੀ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ। ਉਹਨਾਂ ਨੇ ਵੀ ਲੋਕਾਂ ਨੂੰ ਆਖਿਆ ਕਿ ਇਸ ਹੱਕੀ ਮੰਗਾਂ ਦੇ ਲਈ, ਜੋ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਦਾ ਆਓ ਸਾਥ ਦਈਏ। ਤਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ, ਲਗਾਤਾਰ ਜੋ ਪੁਲਿਸ ਪ੍ਰਸ਼ਾਸਨ ਆ, ਦੇਰ ਰਾਤ ਤੋਂ ਹੀ ਇਸ ਜਗ੍ਹਾ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਪੁਲਿਸ ਪ੍ਰਸ਼ਾਸਨ ਆ ਉਹ ਨਜ਼ਰ ਆ ਰਿਹਾ ਤੇ ਲਗਾਤਾਰ ਜੋ JCB ਮਸ਼ੀਨਾਂ ਨੇ ਉਹਨਾਂ ਦਾ ਆਉਣਾ ਜਾਰੀ ਆ ਅਤੇ ਜੋ ਟਰੈਕਟਰ ਟਰਾਲੀਆਂ ਨੇ ਉਹਨਾਂ ਦੇ ਜ਼ਰੀਏ ਜੋ ਸਾਜੋ ਸਮਾਨ ਆ ਉਹ ਲੈ ਕੇ ਜਾ ਰਹੇ ਨੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ। ਪਰ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਤੋਂ ਜੋ ਚੈੱਕ ਪੁਆਇੰਟ ਆ, ਜਿਸ ਜਗ੍ਹਾ ਦੇ ਉੱਤੇ ਭਾਰੀ ਪੁਲਿਸ ਬਲ ਮੌਜੂਦ ਆ, ਉਸ ਜਗ੍ਹਾ ਤੇ ਅੱਗੇ ਜਾਣ ਦੀ ਕਿਸੇ ਵੀ ਵਿਅਕਤੀ ਨੂੰ ਇਜਾਜ਼ਤ ਨਹੀਂ। ਕਿਸੇ ਵੀ ਵਿਅਕਤੀ ਨੂੰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਜਾਜ਼ਤ ਨਹੀਂ ਦਿੱਤੀ ਗਈ ਆ। ਜੋ ਦੂਰ ਤੱਕ ਨਿਗਾਹ ਜਾਂਦੀ ਹੈ, ਇਸ ਜਗ੍ਹਾ ਤੋਂ ਗੱਲ ਕਰ ਲਈਏ ਤਾਂ ਕਿਸਾਨਾਂ ਦੀ ਜੋ ਟਰੈਕਟਰ ਟਰਾਲੀਆਂ ਸੀ ਉਹ ਸ਼ੁਰੂ ਹੋ ਜਾਂਦੀਆਂ ਸੀ, ਪਰ ਦੂਰ ਤੱਕ ਸਫਾਇਆ ਕਰ ਦਿੱਤਾ ਗਿਆ, ਸਾਫ਼ ਕਰ ਦਿੱਤਾ ਗਿਆ। ਰਾਤ ਦੇ ਪੂਰੀ ਰਾਤ ਦੱਸਿਆ ਕਿ ਪ੍ਰਸ਼ਾਸਨ ਦੇ ਵੱਲੋਂ ਜੋ ਟਰੈਕਟਰ ਟਰਾਲੀਆਂ ਸੀ ਜਾਂ ਹੋਰ ਸਮਾਨ ਸੀ ਉਸ ਨੂੰ ਇਸ ਜਗ੍ਹਾ ਤੋਂ ਸ਼ਿਫਟ ਕਰ ਦਿੱਤਾ ਗਿਆ। ਤੁਸੀਂ ਵੇਖ ਵੀ ਸਕਦੇ ਹੋ ਕਿ ਸਾਹਮਣੇ ਗੀਜ਼ਰ ਪਏ ਨੇ ਜੋ ਠੰਡ ਦੇ ਵਿੱਚ ਗਰਮ ਪਾਣੀ ਕਰਦੇ ਹੁੰਦੇ ਸੀ, ਮੰਜੇ ਪਏ ਨੇ, ਜੋ ਕੱਪੜੇ ਲੀੜੇ ਨੇ ਕਿਸਾਨਾਂ ਦੇ ਉਹ ਇਸ ਜਗ੍ਹਾ ਦੇ ਉੱਤੇ ਫਿਲਹਾਲ ਦਿਖਾਈ ਦੇ ਰਹੇ ਨੇ। ਪਰ ਕਦੋਂ ਇਸ ਜਗ੍ਹਾ ਤੋਂ ਅੱਗੇ ਆਉਣ ਜਾਣ ਦੇਣ ਦੀ ਇਜਾਜ਼ਤ ਦਿੱਤੀ ਜਾਊਗੀ? ਕਿਉਂਕਿ ਹਰਿਆਣੇ ਵਾਲੇ ਪਾਸੋਂ ਵੀ ਆਖਿਆ ਜਾ ਰਿਹਾ ਕਿ ਲਗਾਤਾਰ ਹਰਿਆਣਾ ਸਰਕਾਰ ਦੇ ਵੱਲੋਂ ਜੋ ਬੈਰੀਕੇਡਿੰਗ ਕੀਤੀ ਗਈ ਸੀ ਉਸ ਨੂੰ ਤੋੜਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਇਹ ਜੋ ਰਸਤਾ ਸੰਗਰੂਰ ਲੁਧਿਆਣਾ ਦਿੱਲੀ ਮੁੱਖ ਮਾਰਗ ਆ, ਇਹ ਜੋ ਬੰਦ ਸੀ 14 ਮਹੀਨਿਆਂ ਤੋਂ, ਚਾਲੂ ਹੋ ਜਾਵੇਗਾ।